ਕਹਿੰਦੇ ਸਿਆਣੇ ਕਹਿੰਦੇ ਨੇ ਕਿਸੇ ਦੇ ਰਾਹ ਦਾ ਰੋੜਾ ਨਾ ਬਣਿਓ, ਹਾਂ ਜੇ ਟੋਆ ਕਹਿੰਦੇ ਉਹ ਜ਼ਰੂਰ ਭਰ ਦਿਓ। ਲੈ ਵੀ ਮਿੱਤਰੋ, ਫਿਰ ਅੱਜ ਆਪਾਂ ਟੋਏ ਭਰੇ ਨੇ ਮੈਂ ਤੇ ਕਾਕੇ ਬਾਈ ਨੇ। ਤੇ ਸਾਡੇ ਭੂਰੇ ਕੁੱਬੇ ਨਾਲ ਰੋਡ ਵੱਜਦਾ, ਇਹ ਸੜਕ ਤੇ ਬਹੁਤ ਟੋਏ ਸੀਗੇ ਤੇ ਮੇਰੀ ਟੋਇਆਂ ਦੇ ਕਾਰਨ ਤੁਹਾਨੂੰ ਮੈਂ ਗੱਲ ਦੱਸਦਾ ਟੋਏ ਕਿਵੇਂ ਪਈ। ਬਈ ਜੇ ਸੜਕ 'ਤੇ ਜਦੋਂ ਆਪਾਂ ਭੜੀਰ ਪਾ ਦਿੰਦੇ ਹਾਂ ਫਿਰ ਨਾ ਮੀਂਹ ਦਾ ਪਾਣੀ ਖੜ੍ਹ ਜਾਂਦਾ, ਤਾਂ ਪਾਣੀ ਦੇ ਕਾਰਨ ਸੜਕ ਟੁੱਟ ਜਾਂਦੀ ਆ। ਦੂਜੇ ਨੰਬਰ 'ਤੇ ਬਾਈਆਂ ਨੂੰ ਬੇਨਤੀ ਆ ਬਈ ਕਿ ਸੜਕਾਂ ਨਾ ਵੱਢਿਆ ਕਰੋ, ਇੱਕ ਅੱਗ ਲਾਉਣ ਵੇਲੇ ਦਰੱਖਤਾਂ ਨੂੰ ਬਚਾ ਲਿਆ ਕਰੋ। ਅਗਲਾ ਕਹਿੰਦਾ ਤੈਂ ਵੀਡੀਓ ਪਾਤੀ, ਤੈਨੂੰ ਵੀਡੀਓ ਤੱਕ ਮਤਲਬ ਆ। ਨਹੀਂ ਵੀਰੇ, ਸੁਣੀ ਚੱਲੀ ਅੱਗੇ ਅੱਗੇ, ਤੂੰ 10 ਮਿੰਟ ਕੱਢ ਸਹੀ ਇੱਕ ਦਿਨ ਕੁਦਰਤ ਲਈ ਕੱਢ ਯਾਰ, ਤੈਨੂੰ ਇੰਨਾ ਜਨੂੰਨ ਆਊਗਾ ਵੀ ਹਾਂ ਮੈਂ ਇਹ ਕੰਮ ਕਰਨਾ, ਇੰਨਾ ਆਨੰਦ ਆਉਂਦਾ ਬਈ ਇਹ ਕੰਮ ਕਰਕੇ। ਛੱਡ ਦਿਓ ਗੱਲਾਂ, ਇਕੱਲਾ ਮੈਂ ਆਹ ਟੋਏ ਨਹੀਂ ਭਰਦਾ ਹੈਗਾ, ਮੇਰੇ ਕੰਮ ਦੇਖ ਤੂੰ ਵੀਡੀਓ ਦੇ ਨਾਲ ਬਣਿਆ ਰਹੀਂ। ਹੁਣ ਸਿਵਿਆਂ ਦੇ ਵਿੱਚ ਸਿਖਰ ਦੁਪਹਿਰੇ ਪਾਣੀ ਪਾ ਕੇ ਆਇਆ, ਨਿਕਲ ਕੇ ਦੇਖ ਸਿਖਰ ਦੁਪਹਿਰੇ, ਉਹ ਤੈਨੂੰ ਊਂ ਨਹੀਂ ਜਾਣ ਦੇਣਾ ਸਿਵਿਆਂ ਦੇ ਵਿੱਚ, ਇਹਦਾ ਜਿੱਦੇ ਤੇਰਾ ਵੀਜ਼ਾ ਲੱਗਦਾ ਉੱਦੇ ਜਾਏਗਾ। ਅਸੀਂ ਦਿਨ ਰਾਤ ਹੀ ਉੱਥੇ ਫਿਰਦੇ ਰਹਿੰਦੇ ਹਾਂ, ਪਤਾ ਕਿੰਨਾ ਨਜ਼ਾਰਾ ਆਉਂਦਾ। ਨਹਿਰ ਦੇ ਵਿੱਚ ਬੱਸੀ ਡਿੱਗੀ ਪਈ ਸੀ, ਇਹ ਬਾਈ ਮੈਂ ਘਰੇ ਲੈ ਕੇ ਆਇਆ। ਪਹਿਲਾਂ ਗਾਈ ਡਿੱਗੀ, ਬਾਈ ਬਲਵੀਰ ਲੈ ਕੇ ਆਇਆ। ਹੁਣ ਇੱਕ ਦਿਨ ਹਨੇਰੀ ਆਈ ਸੀ, ਉੱਦੇ ਆਲ੍ਹਣਾ ਟੁੱਟ ਗਿਆ ਸੀ, ਤੋਤੇ ਨਾਲ ਵਿੱਚ ਪਿੰਜਰੇ 'ਚ ਪਾ ਕੇ ਤਾਹਾਂ ਟੰਗ ਕੇ ਆਇਆ। ਫਿਰ ਪਿੰਡ ਦੇ ਵਿੱਚ ਸਾਰੇ 'ਚ ਖੰਭਿਆਂ 'ਤੇ ਆਲ੍ਹਣੇ ਲਾਏ ਹੋਏ ਨੇ। ਮੇਰੇ ਪਿੰਡ ਦੇ ਭੂਰਿਆਂ ਵਾਲੇ ਪੂਰਾ ਸਾਥ ਦਿੰਦੇ ਨੇ। ਬਾਈ ਦਲੀਪ ਖਟੜਾ ਤੇ ਬਾਈ ਬਲਵੀਰ ਦਾ ਦਿਲੋਂ ਧੰਨਵਾਦ ਕਰਦਾ ਜੋ ਦਿਨ ਰਾਤ ਮੇਰੇ ਨਾਲ ਸੇਵਾ ਕਰਾਉਂਦੇ ਨੇ। ਪਰਮਾਤਮਾ।